ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਰੁਪਾਲ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ। ਸੱਜਣੋ, ਬਾਈ ਕਾਲੇ ਦੇ ਫਾਰਮ ਤੇ ਪਹੁੰਚਿਆ ਤੇ ਇੱਕ ਹੀ ਵਹਿੜ ਲੈ ਕੇ ਆਇਆ। ਵਧੇਰੇ ਜਾਣਕਾਰੀ ਬਾਈ ਤੋਂ ਲੈ ਕੇ ਕਰਦੇ ਹਾਂ ਸਾਂਝੀ, ਜੁੜੇ ਰਹੋ ਐਂਡ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।
ਸ਼ੁਕਰ ਹੈ ਜੀ। ਹੋਰ ਕਾਇਮ ਸਿਹਤਾਂ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਠੀਕ ਹੈ ਜੀ। ਐਡਰੈਸ ਨੋਟ ਕਰੀਏ ਪਹਿਲਾਂ, ਪਿੰਡ?
ਪਿੰਡ ਵਰਪਾਲ ਜੀ।
ਜ਼ਿਲ੍ਹਾ ਤੇ ਤਹਿਸੀਲ?
ਅੰਮ੍ਰਿਤਸਰ ਜੀ।
Mobile number?
62845।
ਹਾਂ।
24582।
ਠੀਕ ਹੈ ਜੀ। ਇੱਕੋ ਵਹਿੜ ਬਾਈ?
ਹਾਂਜੀ, ਇੱਕੋ ਵਹਿੜ।
ਕਿੰਨਾ ਦੁੱਧ ਪੱਕਾ ਕੋਲੋਂ?
ਦੁੱਧ ਵੀਰ ਜੀ 12 ਕਿਲੋ ਹੋਊਗਾ ਬੱਚੇ।
ਠੀਕ ਹੈ। ਖੁੱਲ ਕੇ ਕਰਾਂ ਇੱਥੇ ਲਿਆਈਏ, ਥਣ ਥੁਣ ਵਿਖਾਈਏ, ਬਾਹਰ ਲਈਏ। ਤੇ 12 ਕਿਲੋ ਚੋਣ ਬਿਲਕੁਲ ਓਕੇ ਬਾਈ ਜੀ।
ਬਿਲਕੁਲ ਐ ਮੈਂ ਨਾ ਬੰਬੀ ਆ ਕੇ।
ਬੰਬੀ ਆ।
ਜਿੱਦਾਂ ਦੀ ਆਪਾਂ ਅੱਗੇ ਵੱਛੀ ਵੇਚੀ ਉਹਦੇ ਨਾਲੋਂ ਵੱਧ ਹੋਊ।
ਵਾਕਈ ਉਹ ਵੀ ਬੜੀ ਖਰੀ ਨਿਕਲੀ ਆ। ਲਓ ਜੀ ਸੱਜਣੋ, ਵੱਡੀ ਵਹਿੜ ਆ, 12 ਕਿਲੋ ਦੁੱਧ ਬਾਈ ਕਹਿੰਦਾ। ਤੇ ਬਾਕੀ ਬੱਚਾ ਨਹੀਂ ਨਾ ਹੈਗਾ?
ਨਹੀਂ, ਬੱਚਾ ਨਹੀਂ ਹੈਗਾ ਵੀਰ ਜੀ।
ਬੱਚਾ ਨਹੀਂ ਹੈਗਾ। ਬੱਚਾ ਸੱਜਣੋ ਸਪੇਅਰ ਹੋ ਗਿਆ ਤੇ ਵਹਿੜ ਚੰਗੀ ਆ। ਜਰਸੀ ਤੇ HF ਦਾ ਕ੍ਰੋਸ ਹੈ ਨਾ ਬਾਈ?
ਹਾਂਜੀ ਹਾਂਜੀ।
ਤੇ ਚੋਣ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਈਏ।
ਏਦਾਂ ਕੋਈ ਗੱਲ ਨਹੀਂ।
ਅੱਛਾ, ਲਓ ਜੀ, ਲਓ ਜੀ, ਮਾਰ ਦੋ ਧਾਰਾਂ। ਬਾਕੀ ਪਸਮਾ ਪਸਮੂ ਪਿਆ ਹੋਵੇ ਫਿਰ ਧਾਰ ਵੱਜਦੀ ਆ।
ਹਾਂਜੀ ਹਾਂਜੀ।
ਹੁਣ ਤੇ ਵਿਚਾਰੀ ਦੇ ਥੱਲੇ ਆ ਗਏ, ਉਦਾਂ ਹੀ ਬਹਿ ਕੇ ਕਰਮ ਵਾਲੀ ਨੇ। ਇਹਦੇ ਵੀ ਸ਼ਾਬਾਸ਼ ਏ, ਜਿਹੜਾ ਇਹਨੇ ਵੀ ਮਹਿਸੂਸ ਨਹੀਂ ਕੀਤਾ, ਆਖਿਆ ਕਿ ਠੀਕ ਆ ਮੈਂ ਪਰਾਂ ਜਾ, ਮੈਂ ਨਹੀਂ ਹੱਥ ਲਾਉਣ ਦੇਣਾ ਹੈ।
ਹਾਂਜੀ ਹਾਂਜੀ ਹਾਂਜੀ।
ਵੈੜ ਚੰਗੀ ਆ, ਸੀਲ ਸਲਾਗ ਆ। ਤੇ ਜਾਇਜ਼ ਹੀ ਦੇ ਦੇਣੀ ਬਾਈ?
ਜੈ ਜੀ, ਜੈ ਜੀ ਵੀਰ ਜੀ।
ਕੀ ਰੇਟ ਕਰ ਦੇਣਾ ਆਪਾਂ ਜੈਸ ਨੂੰ?
40 ਦੇ ਦਈਏ।
ਨਹੀਂ, ਜੈਸ ਨੂੰ ਹੀ।
35 ਦੀ ਦੇ ਦਈਏ।
35 ਦੀ?
ਹਾਂਜੀ।
1000 ਹੋਰ ਛੱਡ ਦਿਓ।
ਛੱਡ ਦੋ ਵੀਰ ਜੀ।
34 ਦੀ। ਠੀਕ ਆ?
ਠੀਕ ਹੈ ਵੀਰ ਜੀ।
ਠੀਕ ਹੈ। 12 ਕਿਲੋ ਦੁੱਧ ਤੇ ਬਿਨਾਂ ਬੱਚੇ ਤੋਂ।
ਹਾਂਜੀ ਹਾਂਜੀ।
ਤੋਰ ਦਿਓ ਫਿਰ, ਪਾਣੀ ਪਿਲਾ ਦਿਓ। ਤੇ ਲਓ ਜੀ, ਫੇਸ ਕੁਆਲਿਟੀ ਵਿਖਾਇਓ, ਮੁਖੜਾ ਮਖੜਾ ਕਰ।
ਬਹੁਤ ਚੰਗੀ ਹੈ।
ਸੋਹਣਾ ਥਣ ਵੀ ਬੜਾ ਸੋਹਣਾ ਸੱਜਣੋਂ ਲੱਗਾ, ਵੇਖੋ ਕਾਲਾ ਬਲੈਕ ਥਣ। ਐਨੂੰ ਤੋਰ ਦਿਓ ਪਰਾਂ ਨੂੰ।
ਤੇ ਟਾਈਮ 1 ਵਜਾ ਜੇ ਦੁਪਹਿਰ ਦਾ, ਇਹ ਅੰਦਾਜ਼ਾ ਲਾ ਲਿਓ ਕਿ ਦਿਨੇ ਲਾਇਓ ਬਾਈ।
5 ਤੋਂ 5 ਦੀ ਵੀਰ ਜੀ ਚਵਾਈ ਜੀ।
5 ਵਜੇ ਤੋਂ 5 ਵਜੇ, 5 ਘੰਟੇ ਪਏ ਫਿਰ ਹਨਾ।
5 ਤੋਂ 5 ਰੋਜ਼। ਹਾਂਜੀ ਹਾਂਜੀ।
ਇੱਥੇ ਬੰਨ ਲਿਓ। ਲਓ ਜੀ, 5 ਤੋਂ 5 ਵਜੇ ਦੀ ਸੱਜਣੋਂ ਚੁਆਈ ਏ ਤੇ ਅਡਰ ਕੁਆਲਿਟੀ ਦਾ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਮੇਰੇ ਭੈਣ ਭਰਾ ਸਾਰੇ, ਕਿਉਂਕਿ ਕਿੰਨੀ ਕੁ ਹੋਰ ਬਣ ਜਾਣੀ ਆ। ਠੀਕ ਆ, ਤੇ ਵੈੜ ਸੋਹਣੀ ਆ, 34,000 ਦੀ ਸਿਰਫ ਤੁਹਾਨੂੰ ਮਿਲਣੀ ਜੇ, ਖਰੀਦਦਾਰੀ ਕਰਿਓ।
ਇਹ ਵੀ ਵੀਰ ਜੀ ਗਿਫਟ ਆ ਜੀ, ਬੱਚਾ ਨਹੀਂ ਹੈਗਾ ਕਰਕੇ।
ਹਾਂਜੀ, ਅੱਛਾ,
ਉਹਦਾ ਮੈਂ ਤਾਂ 70 ਦੀ 75 ਦੀ ਵੱਛੀ ਵੇਚ ਦਿੰਦੇ।
ਹਾਂ ਹਾਂ ਹਾਂ, ਠੀਕ ਆ।